ਉਹ ਸੇਂਟ ਬੈਂਸਾਈ ਜਮਾਤ ਮੈਕਸ ਹਸਪੀਟਲ ਮੋਹਾਲੀ ਆਸੀ 365 ਦੇ ਜੀਜਾ ਜੀ ਇੱਥੇ ਐਡਮਿਟ ਹੈ ਉਹਨਾਂ ਨੂੰ ਆਈ ਸੀ ਯੂ ਚ ਲੈਣ ਲਈ ਅਸੀਂ ਉਦੋਂ ਦੇ ਬੈਡ ਅਰੇਂਜ ਕਰ ਰਹੇ ਸੀਗੇ ਜਦ ਤੱਕ ਇਹ ਕਹਿੰਦੇ ਕਿ ਕਿਉਂਕਿ ਲਈ ਉਹਨਾਂ ਦਾ ਕਾਰਡ ਬਣਿਆ ਉਹਨਾਂ ਦੇ ਜਿੰਨੇ ਚਿਰ ਤੱਕ ਪੈਸੇ ਨੋਚਣੇ ਸੀ ਉਦੋਂ ਤੱਕ ਉਹਨਾਂ ਨੂੰ ਇੱਥੇ ਐਡਮਿਟ ਕੀਤਾ ਗਿਆ ਉਸ ਤੋਂ ਬਾਅਦ ਹੁਣ ਆ ਚੁੱਕੇ ਕਿ ਹੁਣ ਖੜ ਜੋ ਉਸ ਤੋਂ ਬਾਅਦ ਹੁਣ ਕਹਿੰਦੇ ਜੀ ਨਹੀਂ ਤੁਹਾਡੇ ਕੋਲ ਬੈਡ ਹੈ ਨਹੀਂ ਸਾਡੇ ਹੁੰਦੇ ਆ ਅੱਧੇ ਘੰਟੇ ਤੋਂ ਇਹ ਦੋ ਐਮਬੂਲੈਂਸਾਂ ਅੱਧੇ ਘੰਟੇ ਤੋਂ ਬਰੀਜ ਤੜਪ ਰਿਆ ਸਾਰਾ ਅੰਦਰ ਆਓ ਇੱਧਰ ਆਓ ਸਾਰੀ ਐਮ ਪਰ ਪਹਿਲਾਂ ਇਹਨਾਂ ਦੇ ਕਾਰਡ ਉੱਤੋਂ ਕਹਿੰਦੇ ਕਿ ਰੋਕੋ ਕਹਿੰਦੇ ਰੋਕੋ ਹਜੇ ਨਹੀਂ ਅਸੀਂ ਲਵਾਂਗੇ ਆ ਸਾਰੀ ਖਾਦੀ ਪਈ ਐ ਆ ਸਾਰੀ ਖਾਦੀ ਪਈ ਐ ਆ ਬੈਠ ਖਾਦੀ ਤੇ ਆ ਸਾਰੇ ਬੈਠੇ ਤੱਕ ਆ ਆ ਵੀ ਹੁਣ ਇਹ ਵੀ ਮੇਰੇ ਕਹਿਣ ਤੋਂ ਬਾਅਦ ਇਹ ਪੇਸ਼ੈਂਟ ਇਹਨਾਂ ਨੂੰ ਵੀ ਬਾਹਰ ਰੈਂਪ ਤੇ ਖੜਾਈ ਰੱਖਿਆ ਸਿਰਫ ਸਿਰਫ ਕਿੰਨਾ ਸਰ ਮਕਸਦ ਕੀ ਹੈ ਕਿ ਜਿੱਥੋਂ ਪੈਸੇ ਬਣ ਸਕਦੇ ਆ ਮਰੀਜ਼ ਨੂੰ ਆਈਸੀਯੂ ਚ ਨਹੀਂ ਸ਼ਿਫਟ ਕਰ ਰਹੇ ਬਾਹਰ ਅੱਧੇ ਘੰਟੇ ਤੋਂ ਆ ਹੁਣ ਮਤ ਅਜੇ ਵੀ ਉਹ ਵਿਚਾਰੀ ਛੋਟੀ ਦੀ ਹਮੇ ਕਿੱਥੋਂ ਆਏ ਤੁਸੀਂ ਜੀ ਕਿੰਨੀ ਦੇਰ ਹੋ ਗਈ ਤੁਮ ਖੜਿਆ ਨੂੰ ਹਮਾਰੇ ਕੋਲ ਕੋ 20 ਮਿੰਟ ਹੋ ਗਏ ਕੀ ਕਹਿੰਦੇ ਪਹਿਲਾਂ ਫਾਈਲ ਦੇਖਾਂ ਉਹ ਪਹਿਲੇ ਫਾਈਲ ਦੇਖੀ ਅਭੀ ਬੋਲਤੇ ਹਮਾਰਾ ਕਮਰੇ ਵਿੱਚ ਮੰਮਾ ਕਮਰੇ ਵਿੱਚ ਖਾਲੀ ਪਈ ਹੈ ਉਹ ਵੀ ਜਿਹੜੇ ਦੂਜਾ ਪੇਸ਼ੈਂਟ ਵੀ ਅਸੀਂ ਕਿਹਾ ਇਹ ਬੇਸਿਕਲੀ ਤਾਂ ਦੇਖਣਾ ਕਿਥੋਂ ਪੈਸੇ ਬਣ ਸਕਦੇ ਹਾਂਜੀ ਇਹ ਹੀ ਹੈ ਨਾ ਮੈਂ ਜਾਣੀ ਕਿ ਮੈਂ ਹੁਣੇ ਹੈਲਥ ਮਿਨਿਸਟਰ ਨੂੰ ਵੀ ਸ਼ਿਕਾਇਤ ਰਿਹਾ ਫੋਨ ਕਿ ਇਹਨਾਂ ਦੇਖ ਤਾਂ ਬੈੱਡ ਚ ਚੈੱਕ ਕੀਤੇ ਜਾਣ ਕਰਤੀ ਥਿਸ ਇਜ਼ ਗਰੋਸ ਇਨ ਹਿਊਮਨ ਅਤੇ ਤੇ ਉਹ ਜਿਹੜਾ ਇੱਥੋਂ ਟੈਂਡੈਂਟ ਆ ਗਿਆ ਸਕਿਉਰਿਟੀ ਗਾਰਡ ਉਹਨੂੰ ਕਹਿ ਰਿਹਾ ਕਿ ਕਿ ਭਈ ਹਜੇ ਰੁਕੋ ਵੇਟ ਕਰੋ ਪਹਿਲਾਂ ਫਾਈਲ ਦੇਖਾਂਗੇ ਜੇ ਤੁਹਾਡੇ ਕੋਲ ਬੈਡ ਫੁੱਲ